ਹਾਂਜੀ ਕਿਨਾ ਤੁਹਾਡਾ ਜੀ ਵਿਕਰਮ ਨਾ ਇਹ ਕਿਦਾਂ ਹਾਸਾ ਵਾਪਰਿਆ ਸੀਗਾ ਇਹ ਦਰਬਾਰ ਸਾਹਿਬ ਮੱਥਾ ਟੇਕਣ ਗਏ ਸੀ ਆਉਂਦੇ ਹੋਏ ਡਰਾਈਵਰ ਚ ਗੱਡੀ ਵੱਜੀ ਅੱਛਾ ਅੱਛਾ ਉਹਦੇ ਚ ਇੱਕ ਤੁਹਾਡੇ ਦੋਸਤ ਦੀ ਜੱਥ ਵੀ ਹੋਈ ਆ ਹਾਂਜੀ ਜਿਹੜਾ ਉਹ ਗੱਡੀ ਚਲਾ ਰਿਹਾ ਸੀਗੇ ਹਾਂਜੀ ਹਾਂਜੀ ਉਹਨਾਂ ਦੀ ਹੋ ਗਈ ਅੱਛਾ ਹਾਸਲ ਬਾਅਦ ਤੁਹਾਡੇ ਨਾਲ ਕੀ ਵਾਪਰਿਆ ਕੀ ਇਹ ਬਾਹਾਂ ਕਿਦਾਂ ਕੱਟੀਆਂ ਗਈਆਂ ਬਾਹਾਂ ਜੀ ਉੱਥੇ ਆਪਣੇ ਟੱਕ ਲੱਗੇ ਸੀ ਡੂੰਘੇ ਨਸਾਂ ਕੱਟੀਆਂ ਗਈਆਂ ਸੀ ਅੱਛਾ ਫਿਰ ਡਾਕਟਰ ਨੇ ਪ੍ਰੈਸ਼ਰ ਕਰਕੇ ਡਾਕਟਰ ਨੇ ਟਾਂਕੇ ਟੁੰਕੇ ਲਾ ਕੇ ਉੱਥੇ ਸਾਨੂੰ ਫਿਰ ਰੈਫਰ ਕਰਾਇਆ ਚੰਡੀਗੜ੍ਹ ਅੱਛਾ ਜੀ ਹਾਂ ਜੀ ਚੰਡੀਗੜ੍ਹ ਫਿਰ ਡਾਕਟਰ ਨੇ ਬਾਹਾਂ ਕੱਟ ਦਿੱਤੀ ਬਾਹਾਂ ਕੱਟਤੀ ਉਹਨਾਂ ਨੇ ਦੋਨੋਂ ਬਾਹਾਂ ਕੱਟ ਦਿੱਤਾ ਹਾਂ ਜੀ ਕੀ ਨੌਕਰੀ ਕਰਦੇ ਤੁਸੀਂ ਪਹਿਲਾਂ ਮੈਂ ਫੈਕਟਰੀ ਲੱਗਿਆ ਸੀ ਅੱਛਾ ਅੱਛਾ ਜੀ ਤੇ ਪੱਟਦੇ ਵੀ ਕਿੰਨੇ ਡੈਮੇਜ ਆ ਪੱਟਦੇ ਪੱਟਦੇ ਤਿੰਨ ਜਗ ਟੁੱਟਿਆ ਹੈ ਜੀ ਕੋਈ ਸਰਕਾਰ ਵੱਲੋਂ ਮਦਦ ਜਾਂ ਕੋਈ ਆਪਾਸ ਵੱਲੋਂ ਸਟਿੱਕ ਕੋਈ ਬਣੇ ਨਹੀਂ ਕੋਈ ਸਰਕਾਰ ਵੱਲੋਂ ਕੋਈ ਮਦਦ ਨਹੀਂ ਕੋਈ ਕੁਝ ਨਹੀਂ ਬਣਿਆ ਕੋਈ ਮਦਦ ਨਹੀਂ ਕੋਈ ਕੁਝ ਨਹੀਂ ਹੈ ਜੀ ਨਹੀਂ ਥੋੜੇ ਲਾਗੀ ਵੀ ਪੈਸੇ ਰੋੜ ਰੋੜ ਲੱਗ ਪੈਂਦੀਆਂ ਦਵਾਈਆਂ ਦੀ ਸਭ ਕੁਝ ਦੀ ਹਾਂ ਜੀ ਹਾਂ ਜੀ ਕੀ ਮੰਗ ਕਰਦੇ ਹੋ ਸਰਕਾਰ ਤੋਂ ਜਾਂ ਦਾਨੀ ਸੱਜਣਾ ਤੋਂ ਮਦਦ ਕੀਤੀ ਜਾਵੇ ਹਾਂਜੀ ਨਰਮਲਾ ਕੀ ਹੋਇਆ ਜੀ ਹਾਸਾ ਫੜੇ ਪੁੱਛਣਾ ਜੇ ਤੂੰ ਅੰਮ੍ਰਿਤਸਰ ਗਏ ਸੀ ਮੱਥਾ ਟੇਕਣ ਰੋਡ ਦੇ ਵਿੱਚ ਅਸੀਂ ਡੰਟੋ ਗਏ ਮੱਥਾ ਟੇਕਣ ਮੋੜਦੇ ਨੂੰ ਫਿਰ ਕਿਦਾਂ ਬਾਹ ਘਟੇ ਗਿਆ ਦਵਾਣੀ ਬਾਹ ਅੰਮ੍ਰਿਤਸਰ ਵਾਲਿਆਂ ਨੇ ਨਹੀਂ ਸੰਭਿਆ ਹੈਗਾ ਉੱਥੇ ਕੇ ਉਹਨਾਂ ਨੇ ਜਵਾਬ ਦੇਤਾ ਫਿਰ ਅਸੀਂ 7 ਘੰਟੇ ਬਾਅਦ ਪਹੁੰਚੇ ਸੀ ਅੰਮ੍ਰਿਤਸਰ ਫਿਰ 7 ਘੰਟੇ ਬਾਅਦ ਉਹਨਾਂ ਨੇ ਰੈਫਰ ਕਰਤਾ ਫਿਰ ਉੱਥੇ ਜਾ ਕੇ ਉਹਨਾਂ ਨੇ ਬਾਹ ਘਟਤੀਆਂ ਕਹਿੰਦੇ ਵੀ ਖਰਾਬ ਹੋ ਗਈਆਂ ਬਾਹ ਹੁਣ ਨਹੀਂ ਚੱਲ ਸਕਦੀਆਂ ਅਸੀਂ ਬਹੁਤ ਮਨਤਾ ਕਰੀਆ ਵੀ ਮੁੰਡੇ ਤੇ ਬਾਹਾਂ ਬਚਾ ਦੋ ਤੇ ਦੂਜਾ ਮੁੰਡਰਾ ਕੀ ਨਾ ਛੋਟੇ ਦਾ ਉਹ ਤੁਹਾਨੂੰ ਵਿਚਾਲੋ ਜੀ ਉਹਦੇ ਕੀ ਹੋਇਆ ਵਾਪਰੇ ਉਹਦੇ ਦਾ ਉਹਦੇ ਜੀ ਇੱਕ ਪੱਟ ਚੂਲਾ ਖੁੱਲ ਗਿਆ ਸੀਗਾ ਇੱਕ ਪੱਟ ਟੁੱਟ ਗਿਆ ਇੱਕ ਰੀੜ ਦੀ ਹੱਡੀ ਦਾ ਹੁਣ ਪ੍ਰੇਸ਼ਨ ਹੋਣਾ ਹੈ ਪਹਿਲਾਂ ਤਾਂ ਪੱਟ ਦਾ ਟਿੰਡ ਵਾਲਿਆਂ ਨੇ ਪ੍ਰੇਸ਼ਨ ਕਰਾਤਾ ਜਾਣੀ ਅਸੀਂ ਪਹਿਲਾਂ ਤਾਂ ਨਹੀਂ ਸੀ ਕੀਤਾ ਹਾਂ ਜੀ ਟਿੰਡ ਜਾਣੇ ਮੜ ਮਟ ਇਕੱਠੇ ਕਰਕੇ ਇਹਨਾਂ ਨੂੰ ਇੱਥੇ ਤੱਕ ਘਰੇ ਪਹਚਾਇਆ ਸਾਨੂੰ ਕਿੰਨੇ ਪੈਸੇ ਲੱਗਣੇ ਹੁਣ ਉੱਥੇ ਜੀ ਹੁਣ ਜੀ 1.5 ਲੱਖ ਤਾਂ ਡਾਕਟਰ ਨੇ ਮੰਗਿਆ ਜੀ ਕੱਲੇ ਪ੍ਰੇਸ਼ਨ ਦਾ ਬਾਕੀ ਬਾਕੀ ਵਾਗ ਦਵਾਈਆਂ ਬੂਟੀਆਂ ਤੇ ਜਿਹੜੇ ਚੱਲਣਾ ਉਹ ਤਾਂ ਤੁਹਾਨੂੰ ਪਤਾ ਹੀ ਹੈ ਕੀ ਅਪੀਲ ਕਰਦੇ ਤਾਂ ਨਹੀਂ ਸੱਚ ਨਾਲ ਸਸਤਾਵਾਂ ਨੂੰ ਸਸਤਾ ਵੀ ਕਰਨਾ ਵੀ ਸਾਡੇ ਮੁੰਜੇ ਤੋਂ ਮੁੰਡੇ ਦੋ ਹੀ ਉੱਠ ਕੜਨ ਸਰਕਾਰ ਵੱਲੋਂ ਕੋਈ ਮਦਦ ਆਈ ਸਰਕਾਰ ਵੱਲੋਂ ਨਹੀਂ ਜੀ ਹਾਲੇ ਸਰਕਾਰ ਵੱਲੋਂ ਕੁਝ ਨਹੀਂ ਆਇਆ ਹੂੰ ਸਰਕਾਰ ਵੀ ਸਾਡੀ ਮਦਦ ਕਰ ਦੇਵੇ ਅਸੀਂ ਹੁਣ ਕਮਾਉਣ ਜੋਗਾ ਵੀ ਨਹੀਂ ਕੋਈ ਮੈਂ ਦੋਏ ਅਸੀਂ ਇੰਨਾ ਤੇ ਲੱਗੇ ਰਹਿੰਨੇ ਆ ਤੁਹਾਡੇ ਹਸਬੰਦ ਵੀ ਨਹੀਂ ਕੰਮ ਤੇ ਜਾਂਦੇ ਦੋਨੋਂ ਸਾਨੂੰ ਨਹੀਂ ਉਹ ਵੀ ਨਹੀਂ ਜਾਂਦਾ ਉਹ ਵੀ ਹੁਣ ਇਹਦਾ ਲੈਟਰੀਨ ਬਾਥਰੂਮ ਸਾਰ ਉੱਪਰ ਹੀ ਕਰਦੇ ਆ ਡੈਪਰ ਲਾਉਨੇ ਆ ਸੀ ਖਰਚ ਰੋ ਹਜੇ ਦਵਾਈ ਬੂਟੇ ਤੇ ਖਰਚਾ ਆਂਦਾ ਰੋ ਇਹਦਾ ਆ ਜਾਂਦਾ ਜੀ 15000 ਰੁਪਇਆ ਜਰ ਹਫਤੇ ਬਾਅਦ ਜਾਂਨੇ 15000 20000 ਇੱਕ ਆਉਂਦਾ ਦੋਨੋਂ ਦਾ ਕਮਾਈ ਦਾ ਕੋਈ ਸਾਧਨ ਨਹੀਂ ਹੈਗਾ ਨਹੀਂ ਦੋਏ ਜੀ ਅਸੀਂ ਘਰੇ ਜਾਂ ਦੋਏ ਅਸੀਂ ਕੰਮ ਕਰਦੇ ਹੁੰਦੇ ਸੀਗੇ ਅੱਜ ਅਸੀਂ ਵੀ ਘਰੇ ਬਹਿ ਗਏ ਹੁਣ ਇਹਨਾਂ ਨੂੰ ਸੰਭਾਲਣ ਨੂੰ ਕੀ ਕਹੋਂਗੇ ਦਾਨੀ ਸੱਜਣਾ ਨੂੰ ਕੀ ਮੰਗ ਕਰਦੇ ਹਾਂ ਅਸੀਂ ਕਹਿੰਨੇ ਵੀ ਸਾਡਾ ਲਾਜ ਹੋ ਜਾਵੇ ਬਸ ਤੋਰ ਦੇ ਵਰਦੇ ਹੋ ਜਾਣੇ ਇਹ ਬਸ ਰੋਟੀ ਖਾਂਦੇ ਕਿਹਦਾ ਕੱਕਾ ਇਹ ਬੜਾ ਮੈਂ ਨਾ ਵਿਛਾਲੀ ਕਿੱਦਾਂ ਹੋਇਆ ਹਾਸਾ ਇਹ ਇਹੀ ਅਸੀਂ ਅੰਬਰਸਰ ਮੱਥਾ ਟੇਕਣ ਗਏ ਸੀਗੇ ਜੀ ਉਥੋਂ ਅਸੀਂ ਆ ਰਹੇ ਸੀਗੇ ਅਸੀਂ ਤਾਂ ਸੌਂ ਗਏ ਸੀਗੇ ਤੇ ਜਿਹੜਾ ਡਰਾਈਵਰ ਉਹ ਚਲਾਉਂਦੇ ਉਹਨੇ ਡਿਵੈਟਰ ਚ ਗੱਡੀ ਮਾਰੀ ਅੱਛਾ ਹਾਂਜੀ ਤੁਸੀਂ ਦੋਨੋਂ ਜ਼ਖਮੀ ਹੋ ਗਏ ਉਹ ਦੂਜਾ ਸੀ ਚ ਉਹਦੀ ਤਾਂ ਡੈਥ ਹੋ ਗਈ ਮੌਕੇ ਤੇ ਹੀ ਤੁਸੀਂ ਜ਼ਖਮੀ ਹੋ ਗਏ ਹਾਂਜੀ ਤੁਹਾਡੇ ਕੀ ਕੀ ਪ੍ਰੋਬਲਮ ਆਈ ਹੋਈ ਆ ਹੁਣ ਮੇਰਾ ਤਾਂ ਇੱਕ ਹੀ ਪਾਟਾ ਟੁੱਟ ਗਿਆ ਸੀਗਾ ਜੀ ਤੇ ਇੱਕ ਮੇਰਾ ਚੂੜਾ ਖੁੱਲ ਗਿਆ ਸੀਗਾ ਤੇ ਇੱਕ ਰੀਡ ਦੇ ਮਨਕੇ ਚ ਪ੍ਰੋਬਲਮ ਆ ਗਈ। ਉੱਠੇ ਹੁੰਦਾ ਹੈਗਾ। ਨਾ ਹੀ ਬੈਠਣਾ ਬੈਠਣਾ ਵੀ ਮਨਾਈ ਮੈਨੂੰ। ਮੈਂ ਬੈਠ ਵੀ ਨਹੀਂ ਸਕਦਾ ਹੈਗਾ। ਡਾਕਟਰ ਕੀ ਕਹਿੰਦੇ ਨੇ? ਚੂੜੇ ਕਰਕੇ ਡਾਕਟਰ ਹੁਣ ਆਪਰੇਸ਼ਨ ਦੱਸਿਆ ਜੀ ਡਾਕਟਰ ਸਾਹਿਬ ਨੇ। ਕਿੰਨਾ ਖੱਟਾ ਸੀ ਡਾਕਟਰ? 1.5 ਲੱਖ ਰੁਪਏ ਕਹਿੰਦਾ ਆਪਰੇਸ਼ਨ ਦਾ ਦੱਸਿਆ ਜੀ। ਪੈਸੇ ਹੈਗੇ ਨਹੀਂ ਹੈ ਜੀ? ਨਹੀਂ ਪੈਸੇ। ਪੁੱਤਰ ਮਾਲ ਕਮਾਲਾ ਕੋਈ ਨਹੀਂ ਹੈਗਾ? ਨਹੀਂ। ਕੀ ਸੱਜਣਾ ਕਰਦੇ ਹੋ ਬਹੀ ਸਚਨਾ ਦੋ ਬਸ ਸਰਕਾਰ ਤੋਂ। ਮੇਰਾ ਪ੍ਰੈਸ਼ਰ ਹੋ ਜਾਈ। ਬਤਵੱਦ ਹਾਂ ਜੀ। ਥੋੜਾ ਫੜਦਾ ਹੋ ਜਾ। ਹਾਂ ਜੀ। ਮੈਂ ਬਸ ਚੱਲਣ ਜੋਗਾ ਹੋਇਆ। ਇਹ ਮਦਦ